ਸੜਕ ਸੁਰੱਖਿਆ ਫੋਰਸ ਲੈ ਗਏ ਚੱਕ ਕੇ ਜਿਹੜੇ ਜ਼ਖਮੀ ਸੀਗੇ। ਮਛਾਣੇ ਤੋਂ ਜਦੋਂ ਪੁਲ ਨੂੰ ਆਪਾਂ ਚੜ੍ਹਦੇ ਹਾਂ, ਉੱਥੇ ਐਕਸੀਡੈਂਟ ਹੋਇਆਗਾ। ਬਹੁਤ ਹੀ ਜ਼ਿਆਦਾ ਖਤਰਨਾਕ ਐਕਸੀਡੈਂਟ ਹੋਇਆਗਾ। ਦੇਖ ਲਓ ਵੀ ਅਲਾਏ ਵੀਲ ਟੁੱਟ ਗਏ ਤੇ ਆ ਟਾਇਰ ਬਾਹਰ ਨਿਕਲਿਆ ਆ। ਇੰਨਾ ਖਤਰਨਾਕ ਐਕਸੀਡੈਂਟ ਹੋਇਆਗਾ, ਸਾਰੀ ਗੱਡੀ ਖਤਮ ਕਰਤੀ। ਉਧਰੋਂ ਆਹ ਟੈਂਕੀ ਹੈ ਤੇਲ ਵਾਲੀ ਜਿਹਦੇ 'ਚ ਵੱਜਿਆਗਾ। ਦੇਖੋ, ਉਹਦਾ ਹਿੱਸਾ ਪੱਟਿਆ ਗਿਆ। ਐਡਾ ਖਤਰਨਾਕ ਐਕਸੀਡੈਂਟ ਹੋਇਆਗਾ, ਬਹੁਤ ਹੀ ਜ਼ਿਆਦਾ ਖਤਰਨਾਕ ਆ। ਆ ਦੇਖੋ ਬਈ, ਟਰੱਕ ਦਾ ਸਾਰਾ ਹਿੱਸਾ ਪੱਟਿਆ ਗਿਆ। ਪਤਾ ਨਹੀਂ ਕਿੰਨੀ ਕੁ ਸਪੀਡ ਤੇ ਸੀ, ਕਿਵੇਂ ਸੀਗਾ, ਕੋਈ ਭੇਤ ਨਹੀਂ। ਬਹੁਤ ਜ਼ਿਆਦਾ ਟੈਂਕੀ ਨਾਲ ਐਕਸੀਡੈਂਟ ਹੋਇਆ ਇਹ। ਤੇ ਇੱਕ ਆ ਬੇਨਤੀ ਹੈਗੀ ਯਾਰ ਬਈ, ਜੇ ਕਹਿ ਕਹਾ ਕਿਥੇ ਨੇੜੇ ਕੱਟ ਬਣਦਾਗਾ ਤਾਂ ਬਾਈ ਕੱਟ ਬਣਵਾਓ ਕੱਟ। ਹੁਣ ਉਹ ਮੈਂ ਗੁੜਥੜੀ ਤੋਂ ਮੁੜ ਕੇ ਆਇਆ ਪੁੱਠਾ, ਜਦੋਂ ਨੂੰ ਮੈਂ ਆਇਆ ਉਦੋਂ ਨੂੰ ਸੜਕ ਸੁਰੱਖਿਆ ਫੋਰਸ ਵਾਲਿਆਂ ਦੀ ਗੱਡੀ 'ਚ ਪਵਾ ਕੇ ਭੇਜਿਆ ਗਿਆਗਾ ਵੀ ਤੁਸੀਂ ਲੈ ਜਾਓ, ਐਂਬੂਲੈਂਸ ਨੂੰ ਟਾਈਮ ਲੱਗੂਗਾ। ਮੈਂ ਪਹਿਲਾਂ ਹੀ ਵਾਰ-ਵਾਰ ਮੈਸੇਜ ਕਰਕੇ ਪੁੱਛੀ ਗਿਆ ਵੀ ਕੋਈ ਗੱਡੀ ਪਹੁੰਚੀ ਆ ਤਾਂ ਦੱਸ ਦਿਓ, ਨਹੀਂ ਮੈਂ ਆ ਜਾਂਦਾ ਗਾ। ਜਦੋਂ ਨੂੰ ਮੈਨੂੰ ਪਤਾ ਲੱਗਿਆ, ਮੈਂ ਆਇਆ ਤਾਂ ਮੈਨੂੰ ਗੁੜਥੜੀਓਂ ਵਾਪਸ ਮੁੜ ਕੇ ਆਉਣਾ ਪਿਆ, ਨੇੜੇ ਕੱਟ ਹੈ ਨਹੀਂਗਾ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਦਿੱਕਤਾਂ ਪੈਣਗੀਆਂ। ਬੇਨਤੀ ਹੈ ਕਿ ਨੇੜੇ ਕੱਟ ਬਣਵਾਇਆ ਜਾਵੇ, ਚਾਹੇ ਮੈਂ ਆ ਚਾਹੇ ਕੋਈ ਵੀ ਐਂਬੂਲੈਂਸ ਵਾਲਾ ਗਾ। ਜੇ ਨੇੜੇ ਹੋਊਗਾ, ਨੇੜੇ ਕੱਟ ਹੋਊਗਾ, ਨੇੜੇ ਗੱਡੀ ਸੜਕ ਦੇ ਉੱਤੇ ਚੜ੍ਹਦੀ ਆ, ਜਲਦੀ ਚੜ੍ਹਦੀ ਆ, ਤਾਂ ਮੌਕੇ ਤੇ ਪਹੁੰਚਿਆ ਜਾਊਗਾ, ਨਹੀਂ ਆਹੀ ਹਾਲ ਹੋਊਗਾ। ਐਮਰਜੈਂਸੀ ਗੱਡੀ ਕੋਈ ਵੀ ਨੇੜੇ ਪਹੁੰਚਣ ਤੋਂ ਬਿਨਾਂ ਹੀ ਜਿਹੜੇ ਜ਼ਖਮੀ ਹੋਇਆ ਕਰਨਗੇ ਸੜਕ ਤੇ ਮਰਿਆ ਕਰਨਗੇ ਇਲਾਜ ਤੋਂ ਬਿਨਾਂ। ਬੇਨਤੀ ਆ, ਜੇ ਇਹਦਾ ਕੋਈ ਹੱਲ ਹੁੰਦਾਗਾ ਤਾਂ ਕਰਵਾਇਆ ਜਾਵੇ, ਨੇੜੇ ਕੱਟ ਬਣਵਾਇਆ ਜਾਵੇ ਜਿਹਦੇ ਕਿ ਸੜਕ ਦੇ ਉੱਤੇ ਜਲਦੀ ਚੜ੍ਹਿਆ ਜਾਵੇ। ਜਦੋਂ ਨੂੰ ਮੈਂ ਗੁੜਥੜੀਓਂ ਮੁੜ ਕੇ ਆਇਆਗਾ, ਉਦੋਂ ਨੂੰ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਸੀ ਉਹਦਾ, ਵਿਚਾਰੇ ਨੂੰ ਐਮਰਜੈਂਸੀ ਲਿਜਾਣਾ ਪਏਗਾ, ਸੜਕ ਸੁਰੱਖਿਆ ਫੋਰਸ ਵਾਲਿਆਂ ਦੀ ਗੱਡੀ ਦੇ ਵਿੱਚ ਹੀ ਚੱਕ ਕੇ ਲਿਜਾਣਾ ਪਿਆ।